ਜੀ, ਸਤਿ ਸ਼੍ਰੀ ਅਕਾਲ। ਮੈਂ Aman Cyprus ਤੋਂ, ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ। ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ। ਚਲੋ, ਅੱਜ ਮੈਂ ਦੂਜੇ ਫਲੈਟ ਤੇ ਆਈ ਸੀ ਮੈਡਮ ਦੇ ਕਲੀਨਿੰਗ ਕਰਨ। ਮੈਡਮ ਹੈ ਨਹੀਂਗੇ। ਮੈਡਮ ਬਹੁਤ ਸਾਰਾ ਪੱਤਰ ਲਿਖ ਕੇ ਗਏ, ਚਿੱਠੀ ਪੱਤਰ। ਤੁਹਾਨੂੰ ਮੈਂ ਦੱਸਦੀ ਹਾਂ।
ਗੋਰੀ ਬੀਬੀ ਤਿੰਨ ਚਿੱਠੀਆਂ ਲਿਖ ਕੇ ਰੱਖ ਕੇ ਗਈ ਆ। ਦੇਖਦੇ ਹਾਂ ਹੁਣ, ਪੜ੍ਹੋ ਤੁਸੀਂ। ਮੈਂ ਤਾਂ ਪੜ੍ਹ ਪੜ੍ਹ ਕੇ ਅੱਕ ਗਈ ਹਾਂ। ਕਦੇ ਉਹ ਕਰਨਾ, ਕਦੇ ਉਹ ਕਰਨਾ। ਪੜ੍ਹੋ ਤੁਸੀਂ। ਗੋਰੀ ਬੀਬੀ ਆ ਜਿਹੜੇ ਪੱਤਰ ਲਿਖ ਕੇ ਚੱਲ ਗਈ, ਜਿੱਦਾਂ ਕਿਤੇ ਮੈਨੂੰ ਜ਼ਿਆਦਾ ਅੰਗਰੇਜ਼ੀ ਆਉਂਦੀ ਹੁੰਦੀ ਆ। ਦੱਸ ਗੋਰੀ ਬੀਬੀ, ਸ਼ੁਕਰ ਕਰੋ, ਸ਼ੁਕਰ ਕਰੋ, ਗੋਰੀ ਬੀਬੀ ਦੀ ਹੁਣ ਲਿਖਾਈ ਸਮਝ ਆਉਂਦੀ ਆ। ਮੈਨੂੰ ਗਿਫਟ ਰੱਖ ਗਈ ਆ, ਮੈਂ ਹੁਣ ਦੇਖੂੰਗੀ। ਨਾਲ ਮੈਨੂੰ ਲਿਫਾਫਾ ਬਹੁਤ ਸੋਹਣਾ ਲੱਗਾ। ਹੋਰ ਗੱਲਾਂ ਦੀਆਂ ਗੱਲਾਂ ਲੋਕੋ ਜੀ, ਲਿਫਾਫੇ ਦੀ ਪੂਰੀ ਬਹਿ ਜਾ।
ਇਹ ਨਹੀਂ ਪਤਾ ਹੈਗਾ ਇਸ ਲਿਫਾਫੇ ਦੇ ਅੰਦਰ ਹੈਗਾ ਕੀ ਆ, ਲੇਕਿਨ ਜਿਹੜਾ ਲਿਫਾਫਾ ਹੈ ਨਾ, ਓ ਮਾਈ ਗੋਡ, ਮੈਨੂੰ ਇੰਨਾ ਸੋਹਣਾ ਲੱਗਿਆ ਨਾ, ਓਫੋ। ਮੈਂ ਕਦੀ ਪਹਿਲਾਂ ਇੱਦਾਂ ਦਾ ਲਿਫਾਫਾ ਨਹੀਂ ਦੇਖਿਆ ਸੀ। ਲਾਸਟ ਈਅਰ ਵੀ ਮੈਨੂੰ ਮੈਡਮ ਨੇ ਇੱਕ ਇੱਦਾਂ ਦਾ ਲਿਫਾਫਾ ਦਿੱਤਾ ਸੀ, ਉਹ ਥੋੜ੍ਹਾ ਡਿਫਰੈਂਟ ਟਾਈਪ ਦਾ ਸੀਗਾ। ਲੇਕਿਨ ਆਹ ਬੈਗ ਜਿਹੜਾ ਇੰਨਾ ਸੋਹਣਾ ਨਾ, ਸਭ ਤੋਂ ਪਹਿਲਾਂ ਬਾਬਾ ਗੁਰੂ ਆਪਣੇ ਉਹ ਵਾਲੇ ਆ, ਕ੍ਰਿਸ਼ਨ ਜੀ ਆ, ਠੀਕ ਹੈ, ਅਤੇ ਡਾਂਸਿੰਗ ਕਰਦਿਆਂ ਦੀ ਫੋਟੋ ਹੈਗੀ, ਐਕਸਰਸਾਈਜ਼ ਕਰਦਿਆਂ ਦੀ, ਮਸਾਜ ਦੀ, ਅਤੇ ਗੋਲਡਨ ਟੈਂਪਲ ਵੀ ਹੈਗਾ ਆ, ਅਤੇ ਤਾਜ ਮਹਿਲ ਵੀ ਹੈਗਾ, ਉਹ ਬਾਬਾ ਜੀ ਵੀ ਹੈਗੇ ਆ, ਸਾਰਾ ਕੁਛ ਹੈਗਾ, ਆਪਣੇ ਇੰਡੀਆ ਦਾ ਗੇਟ, ਸਾਰਾ ਕੁਛ ਹੈਗਾ। ਅਤੇ ਸਪੈਸ਼ਲੀ ਆਹ ਵਾਲੀ ਆਪਣੇ ਇੰਡੀਅਨ ਮਿਰਚ ਮਸਾਲਿਆਂ ਦੀ ਫੋਟੋ ਅਤੇ ਵਾਓ, ਅਤੇ ਆਹ ਵੀ ਬਾਬਾ ਜੀ, ਮਤਲਬ ਸਾਰੇ ਹੀ ਦੇਖੋ ਤੁਸੀਂ ਕਿੰਨਾ ਸੋਹਣਾ ਲਿਫਾਫਾ ਆ। ਓ ਮਾਈ ਗੋਡ, ਮੈਂ ਸੱਚੀ ਪਤਾ ਨਹੀਂ, ਮੈਂ ਹਜੇ ਓਪਨ ਨਹੀਂ ਕੀਤਾ ਇਹਦੇ ਵਿੱਚ ਕੀ ਹੋਊਗਾ, ਲੇਕਿਨ ਮੈਨੂੰ ਲਿਫਾਫਾ ਦੇਖ ਕੇ ਮੈਂ ਇੰਨੀ ਖੁਸ਼ ਹੋਈ ਨਾ, ਮੈਂ ਤਾਂ ਇਹਨੂੰ ਸਾਂਭ ਸਾਂਭ ਕੇ ਰੱਖੂੰਗੀ ਇਸ ਲਿਫਾਫੇ ਨੂੰ। ਬਾਕੀ ਇਹ ਲਿਫਾਫਾ ਮੈਨੂੰ ਇੰਨਾ, ਮੈਂ ਦੱਸ ਨਹੀਂ ਸਕਦੀ ਲੋਕੋ ਜੀ। ਮੈਨੂੰ ਆਹ ਬੈਗ ਬਹੁਤ ਸੋਹਣਾ ਲੱਗਿਆ ਹੈਗਾ ਆ। ਮੈਂ ਤੁਹਾਨੂੰ ਵੀਡੀਓ ਦੱਸਿਆ ਕਿ ਮੈਨੂੰ ਬੈਗ ਬਹੁਤ ਸੋਹਣਾ ਲੱਗਿਆ। ਚਲੋ ਠੀਕ ਹੈ ਲੋਕੋ ਜੀ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਠੀਕ ਹੈ? ਜਦ ਤੱਕ ਲਈ ਬਾਏ ਬਾਏ।